ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਨੂੰ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਅੱਜ ਬਣਾਵਾਂਗੇ ਆਪਾਂ ਭਰਵੀਂ ਬੈਂਗਣੀ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਬੈਂਗਣੀਆਂ ਨੂੰ ਵਧੀਆ ਤਰੀਕੇ ਨਾਲ ਲੈ ਲੈਣਾ, ਵਧੀਆ ਵਧੀਆ ਛਾਂਟ ਕੇ ਛੋਟੀਆਂ ਛੋਟੀਆਂ ਬੈਂਗਣੀਆਂ ਲੈਣੀਆਂ ਤੁਸੀਂ। ਇਹਨਾਂ ਦੇ ਵਿੱਚੋਂ ਧੋ ਬਣਾ ਕੇ ਤੇ ਵਿੱਚੋਂ ਕੱਟ ਲਾ ਲੈਣਾ ਤੇ ਦੇਖ ਲੈਣਾ ਕੋਈ ਕਾਣੀ ਨਾ ਹੋਵੇ। ਅਕਸਰ ਅੱਜ ਕੱਲ੍ਹ ਬਾਰਿਸ਼ਾਂ ਦੀ ਵਜ੍ਹਾ ਨਾਲ ਨਾ ਕਾਣੀ ਵੀ ਮਤਲਬ ਇਹ ਆ ਜਾਂਦੀਆਂ ਨੇ, ਤੇ ਤੁਸੀਂ ਵਧੀਆ ਤਰੀਕੇ ਨਾਲ ਇਹਦੇ 'ਚ ਕੱਟ ਲਾ ਕੇ ਹੁਣ ਆਪਾਂ ਇਹਦੇ ਵਿੱਚ ਸੁੱਕਾ ਮਸਾਲਾ ਭਰ ਕੇ ਬਣਾਵਾਂਗੇ, ਠੀਕ ਹੈ ਜੀ। ਉਹਦੇ ਲਈ ਆਪਾਂ ਨੂੰ ਕੀ ਕੁਝ ਲੈਣਾ, ਆ ਦੇਖੋ ਜੀ, ਆਪਾਂ ਨਮਕ ਲੈ ਲੈਣਾ, ਠੀਕ ਹੈ, ਹਲਦੀ ਲੈ ਲੈਣੀ ਹੈ, ਲਾਲ ਮਿਰਚ ਲੈ ਲੈਣੀ ਹੈ, ਥੋੜ੍ਹਾ ਜਿਹਾ ਗਰਮ ਮਸਾਲਾ ਲੈ ਲੈਣਾ। ਤੇ ਲਓ ਜੀ, ਥੋੜ੍ਹਾ ਜਿਹਾ ਇਹਦੇ ਵਿੱਚ ਅਮਚੂਰ ਪਾ ਕੇ, ਠੀਕ ਹੈ, ਜੇਕਰ ਤੁਸੀਂ ਜਵੈਣ ਖਾਂਦੇ ਹੋ ਤਾਂ ਤੁਸੀਂ ਇਹਦੇ 'ਚ ਜਵੈਣ ਵੀ ਮਿਕਸ ਕਰ ਸਕਦੇ ਹੋ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਿਕਸ ਕਰਕੇ ਸਾਰੀਆਂ ਬੈਂਗਣੀਆਂ ਨੂੰ ਇੱਦਾਂ ਹੀ ਆਪਾਂ ਭਰਦੇ ਜਾਣਾ, ਠੀਕ ਹੈ ਜੀ। ਆਹ ਦੇਖੋ, ਇਹਦੇ 'ਚ ਇੱਦਾਂ ਹੀ ਮਸਾਲਾ ਭਰ ਕੇ ਕੱਲੀ ਕੱਲੀ ਬੈਂਗਣੀ ਨੂੰ ਵਿੱਚੋਂ ਦੇਖ ਜ਼ਰੂਰ ਲੈਣਾ, ਕਿਉਂਕਿ ਕਈ ਵਾਰੀ ਅਕਸਰ ਪਤਾ ਨਹੀਂ ਹੁੰਦਾ, ਅੱਜ ਕੱਲ੍ਹ ਕੀੜੇ ਹੁੰਦੇ ਆ, ਤੇ ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਬੈਂਗਣੀਆਂ ਭਰ ਲੈਣੀਆਂ। ਇੱਧਰ ਆਪਾਂ ਤੇਲ ਧਰ ਲਿਆ ਜੀ ਗਰਮ। ਤੇਲ ਨੂੰ ਵਧੀਆ ਤਰੀਕੇ ਨਾਲ ਆਪਣਾ ਗਰਮ ਹੋ ਜਾਵੇ। ਇੱਦਾਂ ਹੀ ਭਰ ਕੇ ਬੈਂਗਣੀਆਂ ਆਪਾਂ ਸਾਰੀਆਂ ਇਕੱਠੀਆਂ ਕਰਕੇ ਰੱਖ ਲੈਣੀ ਹੈ, ਜਦ ਤੱਕ ਸਾਡਾ ਤੇਲ ਨਹੀਂ ਗਰਮ ਹੁੰਦਾ। ਤੇ ਲਓ ਜੀ, ਇੱਧਰ ਸਾਡਾ ਤੇਲ ਹੋ ਗਿਆ ਗਰਮ। ਸਾਰੀਆਂ ਬੈਂਗਣੀਆਂ ਆਪਾਂ ਦੇਖੋ ਵਧੀਆ ਤਰੀਕੇ ਨਾਲ ਭਰ ਲਈਆਂ ਨੇ, ਠੀਕ ਹੈ ਜੀ। ਸਾਰਾ ਮਸਾਲਾ, ਸੁੱਕਾ ਮਸਾਲਾ ਭਰ ਕੇ, ਬਹੁਤ ਸਾਰੇ ਹੁੰਦੇ ਆ ਜਿਹੜੇ ਤੁਸੀਂ ਚਾਹੋ ਨਾ ਤੇ ਦੂਸਰਾ ਮਸਾਲਾ ਵੀ ਇਹਦੇ 'ਚ ਭਰ ਸਕਦੇ ਹੋ ਪਿਆਜ਼ਾਂ ਵਾਲਾ, ਠੀਕ ਹੈ ਜੀ। ਮੈਂ ਤਾਂ ਸੁੱਕੇ ਮਸਾਲੇ ਵਾਲੀਆਂ ਵਧੀਆ ਲੱਗਦੀਆਂ। ਇਹਨਾਂ ਨੂੰ ਜਿੱਦਾਂ ਮਰਜ਼ੀ ਆਪਾਂ ਪਰੌਂਠੀ ਨਾਲ ਤੇ ਸੁੱਕੀ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ, ਠੀਕ ਹੈ ਜੀ। ਆਹ ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹ ਸਾਰੀਆਂ ਬੈਂਗਣੀਆਂ ਭਰ ਲੈਣੀਆਂ, ਠੀਕ ਹੈ ਜੀ। ਹੁਣ ਆਪਣਾ ਤੇਲ ਹੋ ਗਿਆ ਗਰਮ, ਇਸੇ ਤਰ੍ਹਾਂ ਹੀ ਆਪਾਂ ਆਪਣੀ ਬੈਂਗਣੀ ਨੂੰ ਇੱਦਾਂ ਹੀ ਰੱਖ ਦੇਣਾ। ਤੇਲ ਥੋੜ੍ਹਾ ਜਿਹਾ ਜ਼ਿਆਦਾ ਲੈ ਲੈਣਾ, ਬਾਅਦ ਚੋਂ ਜਦੋਂ ਵੀ ਤੇਲ ਤੁਹਾਡਾ ਬਚ ਜਾਂਦਾ ਨਾ, ਸਾਈਡ ਤੇ ਨਿਕਲ ਜਾਂਦਾ, ਠੀਕ ਹੈ ਜੀ। ਆਹ ਦੇਖੋ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਬੈਂਗਣੀਆਂ ਇੱਦਾਂ ਹੀ ਰੱਖ ਦਾਂਗੇ। ਤੇ ਲਓ ਜੀ, ਹੁਣ ਇਹਨੂੰ ਇੱਦਾਂ ਹੀ ਆਪਾਂ ਭਾਫ ਤੇ ਰੱਖ ਦੇਣਾ ਔਰ ਬਿਲਕੁਲ ਸਿਮ ਗੈਸ ਤੇ ਰੱਖਣਾ, ਠੀਕ ਹੈ ਜੀ। ਤੇ ਬਾਕੀ ਇੱਧਰ ਕੱਟੇ ਸੀ ਮੈਂ ਦੋ ਚਾਰ ਕਰੇਲੇ ਪਏ ਸੀ ਮੇਰੇ ਕੋਲ। ਇੱਧਰ ਮੈਂ ਆਪਣਾ ਤੇਲ ਗਰਮ ਕੀਤਾ ਤੇ ਮੈਂ ਕਰੇਲੇ ਆਪਣਾ ਫਰਾਈ ਕਰਕੇ ਬਣਾ ਲੂੰਗੀ। ਜਦ ਤੱਕ ਸਾਡੀ ਬੈਂਗਣੀ ਤਿਆਰ ਹੁੰਦੀ ਹੈ, ਤਦ ਤੱਕ ਆਪਣਾ ਦੋ ਚਾਰ ਆਪਣੇ ਕਰੇਲਿਆਂ ਨੂੰ ਆਪਾਂ ਫਰਾਈ ਕਰ ਦਿੰਦੇ ਹਾਂ।
ਮੈਂ ਹਮੇਸ਼ਾ ਹੀ ਥੋੜ੍ਹੀ ਥੋੜ੍ਹੀ ਚੀਜ਼ ਹੋਵੇ, ਸਬਜ਼ੀ ਹੋਵੇ, ਕਦੀ ਵੀ ਵੇਸਟ ਨਹੀਂ ਜਾਣ ਦਿੰਦੀ। ਦੋ ਕੁ ਕਰੇਲੇ ਨੇ, ਮੈਂ ਕਿਹਾ ਪਿਆਜ਼ ਪਾ ਕੇ ਇਹਨਾਂ ਨੂੰ ਵੀ ਆਪਾਂ ਫਰਾਈ ਕਰਕੇ ਬਣਾ ਲਾਂਗੇ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ। ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਜੇਕਰ ਫਰਾਈ ਕੀਤੇ ਹੋਣ ਨਾ, ਫਿਰ ਕੌੜੇ ਨਹੀਂ ਬਣਦੇ ਹੁੰਦੇ। ਪਹਿਲਾਂ ਹੀ ਇਹਨਾਂ ਨੂੰ ਧੋ ਕੇ ਛਿਲਕੇ ਸਮੇਤ ਹੀ ਤੁਸੀਂ ਨਮਕ ਲਾ ਕੇ ਰੱਖ ਦੇਣੇ ਆ, ਠੀਕ ਹੈ ਜੀ। ਲਓ ਜੀ, ਇੱਧਰ ਆਪਣੀ ਬੈਂਗਣੀ ਬਣ ਜਾਏਗੀ। ਇੱਧਰ ਆਪਾਂ ਸਿਮ ਕਰ ਦਾਂਗੇ ਹੁਣ। ਹਲਕਾ ਹਲਕਾ ਜਦੋਂ ਹੀ ਤੁਹਾਨੂੰ ਲੱਗੇ ਨਾ ਕਿ ਗਰਮ ਹੋ ਗਿਆ, ਹਲਕਾ ਹਲਕਾ ਤੁਸੀਂ ਇਹਨੂੰ ਅਲਟ ਪਲਟ ਕਰ ਦੇਣਾ। ਤੇ ਲਓ ਜੀ, ਆਹ ਦੇਖੋ ਜੀ, ਬੈਂਗਣੀ ਦਾ ਕਲਰ ਕੁਝ ਇਦਾਂ ਦਾ ਹੋ ਜਾਏਗਾ, ਠੀਕ ਹੈ। ਤੁਸੀਂ ਥੋੜ੍ਹੀ ਦੇਰ ਬਾਅਦ ਫੇਰ ਹਲਕਾ ਜਿਹਾ ਇਹਨੂੰ ਇਸੇ ਤਰ੍ਹਾਂ ਹੀ ਹਿਲਾ ਦੇਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਬਣ ਕੇ ਥੋੜ੍ਹੀ ਦੇਰ ਬਾਅਦ ਹੀ ਦੇਖਿਓ, ਭਰਵੀਂ ਬੈਂਗਣੀ ਤੁਹਾਡੀ ਬਣ ਕੇ ਜਦੋਂ ਹੀ ਨਰਮ ਹੋ ਜਾਂਦੀ ਹੈ ਨਾ, ਬਣ ਕੇ ਬਿਲਕੁਲ ਤਿਆਰ ਹੋ ਜਾਏਗੀ। ਇਸ ਤਰੀਕੇ ਨਾਲ ਤੁਸੀਂ ਆਪਣੀ ਭਰਵੀਂ ਬੈਂਗਣੀ ਬਣਾ ਸਕਦੇ ਹੋ। ਬਹੁਤ ਸਿੰਪਲ ਤੇ ਸੌਖਾ ਤਰੀਕਾ ਹੈ ਔਰ ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਹੋ। ਚਾਹੇ ਤੁਸੀਂ ਉਹਨੂੰ ਫੁੱਲ ਵੀ ਕਰ ਲੋਗੇ ਨਾ, ਤੇ ਤਾਂ ਵੀ ਇਹਦੇ 'ਚ ਜਿਹੜਾ ਪਾਣੀ ਨਿਕਲਿਆ ਹੁੰਦਾ, ਉਹ ਆਪਣੇ ਆਪ ਹੀ ਸੋਖਤ ਹੋ ਜਾਏਗਾ। ਠੀਕ ਹੈ ਜੀ। ਤੇ ਇੱਧਰ ਆਪਣੇ ਕਰੇਲੇ ਹੋ ਚੁੱਕੇ ਫਰਾਈ। ਇਹਨਾਂ ਨੂੰ ਆਪਾਂ, ਕਰੇਲਿਆਂ ਨੂੰ ਹੁਣ ਆਪਾਂ ਕੱਢ ਲਾਂਗੇ। ਤੇ ਲਓ ਜੀ, ਕੱਟੇ ਹੋਏ ਪਿਆਜ਼ ਇਹਦੇ 'ਚ ਪਾ ਦਿੰਦੇ ਹਾਂ। ਇਹਦੇ 'ਚ ਪਾ ਦਾਂਗੇ ਹੁਣ ਆਪਾਂ ਆਪਣਾ ਟੇਸਟ ਅਨੁਸਾਰ ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ। ਵਧੀਆ ਤਰੀਕੇ ਨਾਲ ਇਹਨੂੰ ਆਪਾਂ ਕਰ ਲਾਂਗੇ ਜੀ ਹੁਣ ਮਿਕਸ। ਜੇਕਰ ਤੁਹਾਡੇ ਘਰ ਵੀ ਦੋ ਕਰੇਲੇ ਜਾਂ ਇੱਕ ਕਰੇਲਾ ਹੁੰਦਾ ਨਾ, ਬਿਲਕੁਲ ਨਾ ਸੁੱਟਿਆ ਕਰੋ। ਇਸੇ ਤਰੀਕੇ ਨਾਲ ਇੱਕ ਦੋ ਪਿਆਜ਼ ਕੱਟ ਕੇ ਬਣਾ ਕੇ ਤੁਸੀਂ ਸਬਜ਼ੀ ਬਣਾਇਆ ਕਰੋ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ, ਠੀਕ ਹੈ। ਜਦੋਂ ਹੀ ਇਹ ਦੇਖੋ ਸਾਡੇ ਪਿਆਜ਼ ਹੋ ਜਾਂਦੇ ਹਲਕੇ ਹਲਕੇ ਫਰਾਈ, ਇਹਦੇ ਵਿੱਚ ਆਪਾਂ ਆਪਣੇ ਕੱਟੇ ਹੋਏ, ਫਰਾਈ ਕੀਤੇ ਹੋਏ ਕਰੇਲੇ ਪਾ ਕੇ ਇਸੇ ਤਰ੍ਹਾਂ ਪਿਆਜ਼ ਕਰੇਲੇ ਦੀ ਸਬਜ਼ੀ ਬਣਾ ਸਕਦੇ ਹਾਂ, ਠੀਕ ਹੈ ਜੀ। ਆਹ ਦੇਖੋ। ਔਰ ਜਦੋਂ ਵੀ ਜੇ ਲੱਗਦਾ ਨਾ ਤੁਹਾਨੂੰ ਤੇਲ ਜ਼ਿਆਦਾ ਹੈ, ਤੇ ਜਦੋਂ ਹੀ ਸਬਜ਼ੀ ਬਣ ਜਾਂਦੀ, ਥੋੜ੍ਹਾ ਜਿਹਾ ਤੁਸੀਂ ਆਪਣਾ ਇੱਦਾਂ ਕਰਕੇ ਝਰਨੀ ਦੇ ਨਾਲ ਸਾਈਡ ਤੇ ਕਰ ਦਿਓ, ਤੁਹਾਡਾ ਤੇਲ ਸਾਰਾ ਨੀਚੇ ਨਿਕਲ ਜਾਏਗਾ। ਔਰ ਇਹਦੇ ਵਿੱਚ ਹੀ ਆਪਾਂ ਚਾਹੇ ਚਾਹੋ ਤੇ ਦੋ ਚਾਰ ਸਾਬਤ ਮਿਰਚਾਂ ਪਾ ਸਕਦੇ ਹੋ।
ਤੇ ਆਹ ਦੇਖੋ ਜੀ, ਸਾਡੀ ਬੈਂਗਣੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਬਹੁਤ ਨਰਮ ਹੋ ਜਾਂਦੀ ਹੈ ਤੇ ਸੌਫਟ ਹੋ ਜਾਂਦੀ ਹੈ। ਆਹ ਤਰੀਕੇ ਨਾਲ ਮੈਂ ਤਾਂ ਬਣਾਉਂਦੀ ਹੁੰਦੀ ਹਾਂ ਭਰਵੀਂ ਬੈਂਗਣੀ। ਜਿਹੜੇ ਜਿਹੜੇ ਬੈਂਗਣੀ ਖਾਣੇ ਦੇ ਸ਼ੌਕੀਨ ਹੈ, ਤੁਸੀਂ ਵੀ ਇਹ ਵਾਲੀ ਭਰਵੀਂ ਬੈਂਗਣੀ ਬਣਾਇਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਇਹ ਤਰੀਕੇ ਨਾਲ ਸਾਡੀ ਬੈਂਗਣੀ ਬਣਦੀ ਹੈ। ਇਸ ਤਰ੍ਹਾਂ ਮੈਂ ਕਰੇਲੇ ਬਣਾ ਲਏ ਆ। ਮੈਂ ਤਾਂ ਜਿਸ ਤਰ੍ਹਾਂ ਵੀ ਰੈਸਿਪੀ ਹੁੰਦੀ ਹੈ, ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਤੇ ਲਓ ਜੀ, ਇੱਧਰ ਸਾਡੀਆਂ ਸਬਜ਼ੀਆਂ ਵੀ ਬਣ ਕੇ ਹੋ ਗਈਆਂ ਤਿਆਰ। ਇੱਧਰ ਆਪਾਂ ਫਟਾਫਟ ਆਪਣਾ ਗੁੰਨ ਲੈਂਦੇ ਹਾਂ ਜੀ ਆਟਾ। ਫਿਰ ਆਪਾਂ ਕਰਦੇ ਹਾਂ ਜੀ ਹੋਰ ਕੰਮ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਜਿਵੇਂ ਹੀ ਹੁੰਦਾ ਡੇਲੀ ਰੂਟੀਨ ਦੇ ਵਿੱਚ, ਮੈਂ ਤੁਹਾਡੇ ਨਾਲ ਸਾਰੇ ਉਸੇ ਤਰ੍ਹਾਂ ਹੀ ਰੈਸਿਪੀਆਂ, ਜੋ ਵੀ ਡੇਲੀ ਰੂਟੀਨ ਦੇ ਘਰ ਦੇ ਕੰਮ ਹੁੰਦੇ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਜੋ ਜੋ ਵੀ ਤੁਹਾਨੂੰ ਵਧੀਆ ਲੱਗਦਾ ਮੇਰੀ ਵੀਡੀਓ 'ਚ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆਪਣੇ ਕੰਮਾਂ ਤੋਂ ਹੋ ਗਏ ਸੀ ਫ੍ਰੀ, ਆਪਾਂ ਆਪਣੀ ਰਸੋਈ ਸਾਫ਼ ਕਰਕੇ ਆਪਣੇ ਕੰਮ ਕਰ ਲਏ। ਬਾਕੀ ਮੈਂ ਕਿਹਾ ਚਲੋ ਜੋ ਹੋਇਆ, ਰੈਸਿਪੀ ਹੋਇਆ, ਕੁਛ ਹੋਇਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਹਾਂ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਬਹੁਤ ਸਾਰਾ ਧੰਨਵਾਦ ਤੁਹਾਡਾ, ਬਹੁਤ ਅੱਛੇ ਅੱਛੇ ਕਮੈਂਟ ਕਰਦੇ ਹੋ ਜਿਹੜੀਆਂ ਭੈਣਾਂ, ਬਹੁਤ ਸਾਰਾ ਸ਼ੁਕਰਾਨਾ। ਤੇ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਜੋ ਵੀ ਵਧੀਆ ਲੱਗੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਤੇ ਇੱਧਰ ਲਈਆਂ ਸੀ ਆਪਾਂ ਹਰੀਆਂ ਮਿਰਚਾਂ। ਜੇਕਰ ਤੁਸੀਂ ਵੀ ਹਰੀਆਂ ਮਿਰਚਾਂ ਲੈਂਦੇ ਹੁੰਦੇ ਹੋ ਨਾ, ਡੰਡੀ ਤੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਫਰਿੱਜ ਦੇ ਵਿੱਚ ਰੱਖ ਲਿਆ ਕਰੋ। ਤੇ ਅੱਜ ਕੱਲ੍ਹ ਜਿਹੜਾ ਮੌਸਮ ਹੈ ਨਾ ਕੱਚਾ ਪੱਕਾ, ਤੇ ਇਹਦੇ ਨਾਲ ਨਾ ਚੀਜ਼ਾਂ ਬੜੀਆਂ ਖਰਾਬ ਹੁੰਦੀਆਂ, ਸਬਜ਼ੀਆਂ ਕੁਛ ਵੀ ਹੈ, ਬਹੁਤ ਜਲਦੀ ਗਲਣ ਲੱਗ ਜਾਂਦੀਆਂ। ਇਸ ਕਰਕੇ ਆਪਾਂ ਨੂੰ ਚੀਜ਼ਾਂ ਨੂੰ ਬੜੀ ਸਾਂਭ ਦੇ ਨਾਲ ਰੱਖਣਾ ਚਾਹੀਦਾ ਹੈ। ਠੀਕ ਹੈ ਜੀ, ਮੈਂ ਕਿਹਾ ਚਲੋ ਨਾਲੇ ਰਸੋਈ ਦਾ ਕੰਮ ਨਿਬੇੜ ਦਿੰਦੇ ਆ, ਬਾਕੀ ਵੀਡੀਓ ਦਾ ਕਰਦੇ ਹਾਂ ਜੀ ਐਂਡ।
ਤੇ ਛੋਟੇ ਛੋਟੇ ਕੰਮਾਂ ਦੇ ਨਾਲ ਡੇਲੀ ਦੀ ਤਰ੍ਹਾਂ ਤੁਹਾਡੇ ਨਾਲ ਡੇਲੀ ਹੀ ਮਿਲਾਂਗੇ। ਜੋ ਵੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਹੜੀ ਕਿਹੜੀ ਰੈਸਿਪੀ ਵਧੀਆ ਲੱਗਦੀ ਹੈ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਬਾਕੀ ਆ ਬੈਂਗਣਾਂ ਦੀ, ਜਿਹੜੀ ਭਰਵੀਂ ਬੈਂਗਣਾਂ ਦੀ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ ਤੇ ਵਧੀਆ ਵਧੀਆ ਜਿਹੇ ਕਮੈਂਟ ਕਰਿਓ। ਮਿਲਦੇ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.